ਮੈਂ ਬਿਲਕੁਲ ਅਦਾਲਤ ਦੇ ਇਸ ਫੈਸਲੇ ਦਾ ਪੁਰਜ਼ੋਰ ਸਵਾਗਤ ਕਰਦੀ ਹਾਂ, ਕਿਉਂਕਿ ਜਿਹੜੀ ਪਾਰਟੀਆਂ ਬੇਟੀ ਬਚਾਓ ਦੀ ਗੱਲ ਕਰਦੀ ਨੇ, ਬੇਟੀ ਪੜ੍ਹਾਓ ਦੀ ਗੱਲਾਂ ਕਰਦੇ ਨੇ, ਲੇਕਿਨ ਕਿੰਨੀ ਦੁੱਖ ਦੀ ਗੱਲ ਹੈ ਕਿ ਜਿਹੜੇ ਲੋਕਾਂ ਨੇ ਬਿਲਕਿਸ ਬਾਨੋ ਦੇ ਪਰਿਵਾਰ ਦੇ ਤੇਰਾਂ ਮੈਂਬਰਾਂ ਦਾ ਕਤਲ ਕਰਤਾ, ਬਲਾਤਕਾਰ ਕੀਤਾ, ਉਹਦੀ ਤਿੰਨ ਸਾਲ ਦੀ ਕੁੜੀ ਦਾ ਸਿਰ ਕੰਧ 'ਚ ਮਾਰ ਕੇ ਉਹਦਾ ਕਤਲ ਕੀਤਾ, ਉਹਦੇ ਢਿੱਡ 'ਚ ਪਲਦੇ ਹੋਏ ਬੱਚੇ ਨੂੰ ਵੀ ਮਾਰਤਾ, ਇਹੋ ਜਿਹੇ ਲੋਕਾਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਗੁਜਰਾਤ ਤੋਂ ਉਹਨਾਂ ਨੂੰ ਜੇਲ੍ਹ ਤੋਂ ਸਮੇਂ ਤੋਂ ਪਹਿਲੇ ਰਿਹਾ ਕਰਤਾ। ਤੇ ਜਦ ਅਸੀਂ, ਸਾਡੀ ਸਿੱਖ ਕੌਮ ਜਦ ਆਪਣੀ ਬੰਦੀ ਸਿੰਘਾਂ ਦੀ ਰਿਹਾਈ, ਜਿਹੜੀ ਰਿਹਾਈ ਦੇ ਬਾਰੇ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ 'ਚ ਕੇਂਦਰ ਦੀ ਸਰਕਾਰ ਨੇ ਲਿਖਤ 'ਚ ਨੋਟੀਫਿਕੇਸ਼ਨ ਕੱਢੀ ਕਿ ਇਹਨਾਂ ਨੂੰ ਰਿਹਾ ਕਰਾਂਗੇ ਤਾਂ ਭਾਈ ਰਾਜੋਆਣਾ ਜੀ ਦੀ ਫਾਂਸੀ ਨੂੰ ਉਮਰ ਕੈਦ 'ਚ ਤਬਦੀਲ ਕਰਾਂਗੇ, ਜਦ ਅਸੀਂ ਆਪਣੀ ਮੰਗ ਰੱਖਦੇ ਹਾਂ ਤੇ ਫਿਰ ਤਾਂ ਸਾਨੂੰ ਤਾਂ ਨਕਾਰ ਦਿੱਤਾ ਜਾਂਦਾ ਹੈਗਾ। ਆਪ ਹੀ ਨੋਟੀਫਿਕੇਸ਼ਨ ਕੱਢ ਕੇ ਆਪਣੀ ਗੱਲ 'ਚ ਪੂਰਾ ਕਰਨ ਨੂੰ ਮੈਂ ਕਹਿੰਦੀ ਹਾਂ, ਕਿਉਂਕਿ ਅਸੀਂ ਘੱਟ ਗਿਣਤੀ ਦੇ ਹਾਂ। ਬਿਲਕਿਸ ਬਾਨੋ ਘੱਟ ਗਿਣਤੀ ਦੀ ਸੀਗੀ, ਬੰਦੀ ਸਿੱਖ ਘੱਟ ਗਿਣਤੀਆਂ ਵਿੱਚ ਆਉਂਦੇ ਸੀ, ਉਹਨਾਂ ਦੇ ਨਾਲ ਤਾਂ ਆਹ ਵਿਵਹਾਰ, ਤੇ ਜਿਨ੍ਹਾਂ ਨੇ ਬਲਾਤਕਾਰ ਵਰਗੇ ਗੰਦੇ ਅਪਰਾਧ ਕੀਤੇ ਨੇ ਉਹਨਾਂ ਨੂੰ ਛੱਡਿਆ ਜਾ ਰਿਹਾ ਹੈਗਾ, ਕਿਉਂਕਿ ਤੁਸੀਂ ਵੱਧ ਗਿਣਤੀ ਵਾਲੇ ਤਾਂ ਤਾਲਮੇਲ ਰੱਖਦੇ ਹੋ, ਤਾਂ ਫਿਰ ਉਹਨਾਂ ਨੂੰ ਸਟੇਜਾਂ ਤੇ ਉਹਨਾਂ ਨੂੰ ਸਤਿਕਾਰਿਆ ਵੀ ਜਾ ਰਿਹਾ। ਇਸ ਤੋਂ ਹੋਰ ਹੋਰ ਨੀਚ ਗੱਲ ਕੀ ਹੋ ਸਕਦੀ ਹੈ? ਤਾਂ ਮੈਨੂੰ ਖੁਸ਼ੀ ਹੈ ਕਿ ਅਦਾਲਤ ਨੇ ਇਸ ਫੈਸਲੇ ਨੂੰ ਵਾਪਸ ਮੋੜਿਆ ਤੇ ਇੱਕ ਵਾਰ ਫੇਰ ਉਹਨਾਂ ਨੂੰ ਜੇਲ੍ਹਾਂ 'ਚ ਧੱਕਣ ਦਾ ਫੈਸਲਾ ਕੀਤਾ।